ਜਾਬੀਨ ਟੁੱਟਿਆ ਵਾ ਔਰ ਜਿਹੜੇ ਆਰਤੀ ਇਹ ਪ੍ਰਵਾਸੀਆਂ ਨੂੰ ਸਾਥ ਦੇ ਰਹੇ ਨੇ ਸਾਡੇ ਜੋ ਪੰਜਾਬੀ ਵੀਰੜਾ ਉਹਨਾਂ ਠੱਲੇ ਲਾਇਆ ਜਾ ਰਿਹਾ ਵੀ ਅਸੀਂ ਪੰਜਾਬੀ ਸਾਰੇ ਇਕ ਹੋ ਤੇ ਤੇ ਚਲੀਏ ਔਰ ਜੋ ਪ੍ਰਵਾਸੀ ਨੂੰ ਉਥੋਂ ਕੱਢੀਏ ਬਾਹਰ ਤੋਂ ਜੋ ਹੱਟ ਆਪਣੇ ਪੰਜਾਬੀ ਨੂੰ ਮਿਲਦਾ ਉਹਨੂੰ ਦਵਾਈਏ ਇਹ ਕਰਨੇ ਦੇ ਜਿੱਥੋਂ ਜੀ ਆਪਾਂ ਅੱਧਾ ਘੰਟਾ ਲੱਸਦਾ ਘੰਟਾ ਲੱਸਦਾ ਜੀ ਤੁਹਾਡੀ ਸੁਣਵਾਈ ਨਹੀਂ ਹੋਈ ਦੀ ਪ੍ਰਸ਼ਾਸਨੋਂ ਤਾਂ ਕੋਈ ਪ੍ਰਸ਼ਾਸਨ ਤੋਂ ਆਇਆ ਜੀ ਕੁਛ ਨਹੀਂ ਜੀ ਇਹਨਾਂ ਨੇ ਇਹ ਕੋਈ ੱਟੇ ਛੇ ਕਰਦੇ ਪਏ ਸਾਡੇ ਪੰਜਾਬੀ ਫਰਾਂ ਤੇ ਬਹੁਤ ੱਟੇ ਛੇ ਕਰਦੇ ਪਏ ਪ੍ਰਵਾਸੀਆਂ ਨੂੰ ਇਹ ਇੱਕ ਹੀ ਰੋਬਰਾਂ ਡੇ ਦੇ ਨਾ ਤੇ ਪ੍ਰਵਾਸੀ ਨੇ ਅਦਾਤ ਆੜ ਤੀਪਾ ਪਿੱਛੋਂ ਜੁਪੀ ਬਿਆ ਤੇ ਕੋਈ ਕਤਲ ਕਰਦੇ ਇੱਥੇ ਆਇਆ ਅੰਬਸਰ ਜਾ ਕੋਈ ਚੋਰੀ ਕਰਦੇ ਆਇਆ ਅੰਬਸਰ ਇੱਥੇ ਜੋ ਵੀ ਪ੍ਰਵਾਸੀ ਜੁਪੀ ਬਿਹਾਰ ਦੇ ਸਾਰੇ ਇੱਥੇ ਆ ਦੇ ਪੰਜਾਬ ਜੇ ਵਸੇ ਨੇ ਔਰ ਪੰਜਾਬੀਆਂ ਤੇ ਹਮਲੇ ਕਰਦੇ ਪਏ ਨੇ ਹੁਣ ਵੀ ਥੋੜੇ ਦਿਨ ਪਹਿਲਾਂ ਵੇਖਿਆ ਤੁਸੀਂ ਜਲੰਦਰੀ ਇਹ ਛੋਟੇ ਬੇਟੀ ਦਾ ਤਾਂ ਗਲਤੰਮ ਹੋਇਆ ਨੇ ਤੇ ਸਹੀ ਪ੍ਰਵਾਸੀ ਨੂੰ ਇੱਕੋ ਤਨੇ ਸਾਨੂੰ ਤੜੀਏ ਤੋਂ ਸਾਨੂੰ ਸਰੇਫ ਜਿਨੇ ਪੰਜਾਬੀ ਵੀਰ ਭਰਾ ਨੇ ਸਾਈ ਇਕੱਠੀ ਹੋਈਏ ਆਪਾਂ ਸਾਰੇ ਆਪਣੇ ਪੰਜਾਬੀ ਵੀਰਾਂ ਨੂੰ ਸੱਚ ਦੋਈਏ ਜੋ ਅੱਜ ਪ੍ਰਵਾਸੀਆ ਵੱਲੋਂ ਪੰਜਾਬੀ ਭਰਾਵਾਂ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਗਿਆ ਉਹ ਬਿਲਕੁਲ ਨਹੀਂ برداشت ਕੀਤਾ ਜਾਵੇਗਾ। ਤੋਂ ਅੱਜ ਆਪਾਂ ਜੋ ਇੱਥੇ ਧਰਨਾ ਲਾਇਆ ਜਿੰਨੇ ਤੱਕ ਕੋ ਸਾਡੇ ਪੰਜਾਬੀ ਭਰਾ ਨੂੰ ਇਨਸਾਫ ਨਹੀਂ ਮਿਲਦਾ ਤੋਂ ਤੱਕ ਅਸੀਂ ਇੱਥੇ ਬੈਠਾਂਗੇ ਜੇ ਫੇਰ ਵੀ ਨਹੀਂ ਤੇ ਫੇਰ ਉਹ ਚੌਂਕ 'ਤੇ ਬੈਠਾਂਗੇ। ਫੇਰ ਉਹ ਚੌਂਕ ਪੂਰੇ ਤੌਰ ਤੇ ਬੰਦ ਕੀਤਾ ਜਾਵੇਗਾ ਤੇ ਜੇ ਉਰੇ ਵਿੱਚ ਕਿਸੇ ਨੂੰ ਕੋਈ ਪਰੇਸ਼ਾਨੀ ਹੁੰਦੀ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ। ਬੱਲੇ ਥਾਣੇ ਦੇ ਸਾਹਮਣੇ ਬੈਣ ਦਾ ਜਿਹੜਾ ਮਕਸਦ ਆ ਜਿਹੜੀ ਪੁਰਚ ਪ੍ਰਸ਼ਾਸਨ ਵੱਲੋਂ ਬਹੁਤ ਹੀ ਜੜੀ ਨਗੇਲੀ ਵਰਤੀ ਜਾ ਰਹੀ ਆ ਤੁਹਾਨੂੰ ਪਤਾ ਹੀ ਹੈ ਕਿ ਜਿਤਨਾ ਜੋ ਜੂਤੀ ਵਾਲੇ ਬਿਹਾਰ ਵਾਲੇ ਜੋ ਭਈਏ ਪੰਜਾਬੀਆਂ ਦੇ ਨਾਲ ਵਰਤੇਵਾ ਕਰ ਰਿਹਾ ਤੁਹਾਨੂੰ ਪਤਾ ਹੈ ਇੱਕ 16 ਸਾਲਾਂ ਦੀ ਜਿਹੜਾ ਬੱਚਾ ਤੁਹਾਨੂੰ ਪਤਾ ਥੋੜਾ ਜਿਹਾ ਸਮਾਂ ਹੈ ਜਿਹੜਾ ਬਹੁਤ ਹੀ ਗਲਤ ਵਰਤਾਕ ਕਰ ਰਹੇ ਨੇ ਭਈਏ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਭਈਆਂ ਨੂੰ ਜਿਹੜਾ ਆਪਾਂ ਪੰਜਾਬ ਵਿੱਚੋਂ ਜਿਹੜਾ ਕੱਢਣਾ ਹੀ ਚਾਹੁੰਦੇ ਆ ਤੇ ਇਸ ਕਰਕੇ ਜਿਹੜਾ ਅੱਜ ਅਸੀਂ ਵੱਲੇ ਥਾਣੇ ਦੇ ਸਾਹਮਣੇ ਧਰਨਾ ਦਿੱਤਾ ਕੋਈ ਆੜਤੀਏ ਨੇ ਜਿਹੜੇ ਨਜਾਇਜ਼ ਪਾਇਆ ਤੇ ਲਾ ਜਿਹੜਾ ਸਾਡਾ ਇੱਕ ਪੰਜਾਬੀ ਵੀਰ ਆ ਉਹਦੇ ਕੋਲੋਂ ਨਜਾਇਜ਼ ਪਾਇਆ ਤੇ ਲਾ ਪਾ ਕੇ ਜਿਹੜਾ ਪੈਸਾ ਵਸੂਲ ਕਰ ਰਹੇ ਨੇ ਤੇ ਹੁਣ ਜਿਹੜਾ ਸੁਣ ਵਿੱਚ ਆਇਆ ਵੱਲੇ ਥਾਣੇ ਦੇ ਵਿੱਚ ਜਿਹੜਾ ਐਸਐਚਓ ਸਾਹਿਬ ਸਾਡਾ ਸਤਿਕਾਰਯੋਗ ਮਾਨਯੋਗ ਉਹਨੇ ਜਿਹੜੇ ਸਾਡੇ ਪੰਜਾਬੀ ਭਰਾ ਭਰਾ ਤੇ ਜਿਹੜਾ ਉਲਟਾ ਉਹੀ ਦਰਖਾਸਤ ਕਰਤਾ ਹੈ ਤੇ ਉਹਨੂੰ ਜਿਹੜਾ ਹਵਾਲਾਟ ਵਿੱਚ ਜਿਹੜਾ ਥਾਣੇ ਵੱਲੇ ਵਿੱਚ ਦਿੱਤਾ ਹੈ ਇਸ ਕਰਕੇ ਅਸੀਂ ਅੱਜ ਜਿਹੜਾ ਵੱਲੇ ਨਹਿਰ ਦੇ ਉੱਤੇ ਜਿਹੜਾ ਧਰਨਾ ਪ੍ਰੋਟੈਸਟ ਕਰ ਰਹੇ ਆ ਅਗਰ ਉਹਨਾਂ ਤਿੰਨਾਂ ਦੋਸ਼ੀਆਂ ਤੇ ਕਾਰਵਾਈ ਨਾ ਹੋਈ ਤੇ ਜਿਹੜਾ ਸਾਡਾ ਪੰਜਾਬੀ ਵੀਰ ਆ ਉਹ ਬਾਹਰ ਜਿਹ ਹਵਾਲਾਟ ਤੋਂ ਨਾ ਬਾਹਰ ਆਇਆ ਤੇ ਇਹੀ ਜੜੀਆਂ ਦਰਿਆ ਵੱਲੇ ਥਾਣੇ ਤੇ ਬੂਹੇ ਤੇ ਗਾੜੀ ਆ ਇਹੀ ਦਰਿਆ ਜੜੀਆਂ ਪਿੱਛੇ ਆਂ ਰੋਡ ਤੇ ਵਿਛਾ ਕੇ ਪਾਵਾਂਗੇ ਉੱਚੇ ਸੰਘਰਸ਼ ਤੇ ਉੱਚੇ ਪੱਧਰ ਤੇ ਜਿਹੜਾ ਸੰਘਰਸ਼ ਕਰਾਂਗੇ। ਨਾ ਜੀ ਕਾਰਨ ਕੀ ਸਮੇਂ ਦੀ ਉਹ ਕਿਉਂਕਿ ਖੁਦ ਹੀ ਬੰਦੇ ਤੇ ਬੇਸ ਦੀ ਕੀਤੀ ਹੋਵੇ ਮੰਡੀ ਦੇ ਵਿੱਚ ਉਹਨੂੰ ਹੀ ਇੱਥੇ ਅੰਦਰ ਦਾ ਵੇਖੋ ਜੀ ਜਿਸ ਤਰ੍ਹਾਂ ਸਾਡਾ ਪੰਜਾਬੀ ਵੀਰ ਜਿੰਨੂੰ ਹਵਾ ਲੜ ਦੇ ਵਿੱਚ ਦਿੱਤਾ ਹੈ ਉਹ ਵਿਚਾਰਾ ਸਾਡੇ ਵਾਂਗੂ ਜਿਹੜਾ ਗਰੀਬ ਆਦਮੀ ਜਿਹੜਾ ਨਾਲ-ਨਾਲ ਰੋਟੀ ਕਮਾ ਕੇ ਜਿਹੜਾ ਆਪਣਾ ਬੱਚੇ ਪਾਲ ਰਿਹਾ ਹੈ ਆਪਣਾ ਜਿਹੜਾ ਘਰ ਚਲਾ ਰਿਹਾ ਹੈ ਇਹ ਜਿਹੜੇ ਲੋਕ ਭਈਏ ਨੇ ਇਹ ਜਿਹੜੇ ਆਪਣੇ ਆਪ ਨੂੰ بڑا ਖਵਾਉਂਦੇ ਅਸੀਂ ਆਰਤੀਏ ਆ ਅਸੀਂ ਪੈਸੇ ਵਾਲੇ ਆ ਅਸੀਂ ਹਵਾ ਲਾੜ ਵਿੱਚੋਂ ਬਾਹਰ ਨਹੀਂ ਨਿਕਲ ਦਵਾਂਗੇ ਸਾਨੂੰ ਵੀ ਇਸ ਗੱਲ ਦਾ ਪਤਾ ਨਹੀਂ ਆ ਇਹ ਪ੍ਰਸ਼ਾਸਨ ਜਿਹੜਾ ਆਪਣਾ ਵੱਲੇ ਵਾਲਾ ਐਸ ਐਚਓ ਆ ਇਹ ਵੀ ਕਿਉਂ ਆਰਤੀਏ ਦੇ ਮਗਰ ਲੱਗਾ ਹੋਇਆ ਸਾਹਿਬ ਜੀ ਇੱਕ ਪਾਸੇ ਪੂਰੇ ਪੰਜਾਬ 'ਚ ਮਹੀਮ ਮਿੱਤੀ ਗਈ ਆ ਅਸੀਂ ਪਰਵਾਸੀ ਭਜਾਉ ਤੇ ਇੱਥੇ ਉਲਟ ਸਾਬ ਦੇ ਕਰਨ ਨੂੰ ਮਿਲ ਰਿਹਾ ਵੀ ਪਰਸ ਪਰਵਾਸੀ ਦੇ ਨਾਲ ਹੀ ਪੰਜਾਬੀ ਖੜੇ ਹੋਏ ਤੇ ਕਾਈ ਦੇ ਵੇਖੋ ਜੀ ਜਿਤਨਾ ਸਾਡੀਆਂ ਜਿਹੜੀਆਂ ਚੜ੍ਹਦੀ ਕਲਾ ਦੀਆਂ ਜਥੇਬੰਦੀਆਂ ਨਿਹੰਗ ਸਿੰਘ ਔਰ ਭਗਵਾਨ ਵਾਲਮੀਕ ਸਮਾਹ ਸੇਵਾ ਸੁਸਾਇਟੀ ਦੀਆਂ ਜਥੇਬੰਦੀਆਂ ਜਿਹੜੀਆਂ ਅਸੀਂ ਸਾਰੇ ਜਾਣੇ ਰਲ ਮਿਲ ਕੇ ਜਿਹੜਾ ਸੰਘਰਸ਼ ਕਰ ਰਹੇ ਹਾਂ ਕਿ ਜਿਹੜਾ ਪੰਜਾਬ ਦੇ ਵਿੱਚੋਂ ਜਿਹੜਾ ਭਈਆਂ ਦਾ ਕੋੜ ਇਹ ਖਤਮ ਕਰ ਰਹੇ ਹਾਂ ਤੇ ਅਸੀਂ ਬੜੇ ਉੱਚੇ ਪੱਧਰ ਤੇ ਜਿਹੜਾ ਸੰਘਰਸ਼ ਕਰ ਰਹੇ ਹਾਂ ਜਿਹੜਾ ਪੰਜਾਬ ਦੇ ਵਿੱਚੋਂ ਭਈਏ ਆਪਣੇ ਦੇਸ਼ ਦੇਸ਼ ਨੂੰ ਭਜਾਉਣ ਵਾਸਤੇ ਸਾਡੀ ਮੰਗ ਇਹ ਆ ਕਿ ਜਿਹੜਾ ਸਾਡੇ ਜਿਹੜੇ ਜਵਾਨ ਪੰਜਾਬੀ ਸਾਡੇ ਭਰਾ ਉਹਨਾਂ ਨੂੰ ਜਿਹੜਾ ਹਵਾਲਾੜ ਤੋਂ ਬਾਹਰ ਕੱਢਿਆ ਜਾਵੇ ਤੇ ਜਿਹੜੇ ਇਹ ਪੈਸੇ ਵਾਲੇ ਜਿਹੜੇ ਆੜਤੀਏ ਕਹਿੰਦੇ ਅਸੀਂ ਆੜਤੀਆ ਤੇ ਇਹਨਾਂ ਨੂੰ ਜਿਹੜਾ ਸਲਾਖਾਂ ਦੇ ਵਿੱਚ ਦਿੱਤਾ ਜਾਵੇ ਸਾਡੇ ਪੰਜਾਬ ਸਤ ਸਕਤਰ ਸਰਬਜੀਤ ਸਿੰਘ ਅਟਵਾਲ ਜੀ ਨੇ ਧਿਆਨ ਵਿੱਚ ਲਿਆਂਦਾ ਸੀ ਕਿ ਇੱਕ ਭਾਈ ਇਹ ਜਿਹੜੇ ਆ ਉਹਨਾਂ ਨੇ ਪੰਜਾਬੀਆਂ ਨਾਲ ਕੁੱਟਮਾਰ ਕੀਤੀ ਆ ਔਰ ਉਹ ਕੁੱਟਕ ਮਾਰ ਕਰਨ ਦਾ ਜਿਹੜਾ ਮਾਮਲਾ ਵਾ ਥਾਣਾ ਵੱਲੇ ਦੇ ਵਿੱਚ ਪਹੁੰਚਿਆ ਸੀ ਔਰ ਜਦੋਂ ਥਾਣਾ ਵੱਲੇ ਦੇ ਵਿੱਚ ਅਸੀਂ ਪਹੁੰਚੇ ਆ ਔਰ ਇਸ ਕੇਸ ਨਾਲ ਕੇਸ ਨੂੰ ਵੇਖਣ ਦੀ ਕੋਸ਼ਿਸ਼ ਕੀਤੀ ਆ ਤਾਂ ਦੇਖਿਆ ਕਿ ਇੱਥੇ ਦੀ ਜਿਹੜੀ ਪੁਲਸ ਆ ਪੁਲਸ ਵੀ ਜਿਹੜਾ ਵਾ ਉਹ ਭਈਆਂ ਦਾ ਸਾਥ ਦੇ ਰਹੀ ਆ ਔਰ ਜਿਹੜਾ ਪੰਜਾਬੀ ਵੀਰ ਹੀ ਜਿਹਨੂੰ ਭਈਆਂ ਨੇ ਕੁੱਟਮਾਰ ਕੀਤੀ ਸੀ ਉਹਨੂੰ ਵੀ ਹਵਾਲਾਤ ਦੇ ਵਿੱਚ ਬੰਦ ਕੀਤਾ ਸੀ ਔਰ ਜਦੋਂ ਅਸੀਂ ਆਣ ਕੇ ਗੱਲਬਾਤ ਕੀਤੀ ਉਹਨੂੰ ਹਵਾਲਾਤ ਚੋਂ ਤੇ ਕੱਢਤਾ ਔਰ ਉਸ ਤੋਂ ਬਾਅਦ ਥੋੜੇ ਚਿਰ ਬਾਅਦ ਜਿਹੜਾ ਵਾ ਫਿਰ ਇਹਨਾਂ ਨੇ ਦੁਬਾਰਤੋਂ ਜਿਹੜਾ ਵਾ ਪੁਲਸ ਪ੍ਰਸ਼ਾਸਨ ਨੇ ਕੋਈ ਗੱਲਬਾਤ ਚੱਲੀ ਆ ਪੈਸਿਆਂ ਦੀ ਕਿਉਂਕਿ ਜਿਹੜੇ ਪੈਸੇ ਮੁਨਚੀ ਨੇ ਉਹਦੀ ਜੇਬ ਦੇ ਵਿੱਚੋਂ ਜਦੋਂ ਹਵਾਲਾ 'ਚ ਦਿੱਤਾ ਉਹਦੋਂ ਕੱਢੇ ਸੀ ਤੇ ਉਸ ਵੀਰ ਨੇ ਕਿਹਾ ਕਿ ਪੈਸੇ ਮੇਰੇ ਜਾਦੇ ਆ ਤੇ ਆਹ ਪੈਸੇ ਥੋੜੇ ਆ ਤੇ ਇਸੇ ਕਾਰਨ ਦਾ ਕਰਕੇ ਜਿਹੜੇ ਪੁਲਸ ਵਾਲੇ ਭੜਕ ਗਏ ਆ ਤੇ ਉਹਨਾਂ ਨੇ ਜਿਹੜੇ ਉਹਨੂੰ ਦੁਬਾਰਾ ਜਿਹੜਾ ਵਾ ਹਵਾਲਾਤ ਦੇ ਵਿੱਚ ਬੰਦ ਕਰਤਾ ਵਾ ਕਿਉਂਕਿ ਪੁਲਸ ਪ੍ਰਸ਼ਾਸਨ ਨੇ ਉਸ ਮੁਨਚੀ ਨੂੰ ਬਚਾਉਣ ਦੇ ਖਾਤਰ ਜਿਹੜਾ ਵਾ ਦੁਬਾਰਤੋਂ ਜਿਹੜਾ ਵਾ ਨਜਾਇਜ਼ ਹੀ ਉਹਨੂੰ ਜਿਹੜਾ ਵਾ ਹਰ ਰਸਤੇ ਦੇ ਵਿੱਚ ਬੰਦ ਕੀਤਾ ਜਦਕਿ ਭਈਏ ਤੇ ਜੋ ਕਾਰਵਾਈ ਬਣਦੀ ਸੀ ਉਸ ਨੂੰ ਜਿਹੜਾ ਵਾ ਰਫਾ ਦਫਾ ਕਰਨ ਦੀ ਜਿਹੜੀ ਆ ਪੁਲਿਸ ਪ੍ਰਸ਼ਾਸਨ ਜਿਹੜਾ ਕੋਸ਼ਿਸ਼ ਕਰ ਰਿਹਾ ਵਾ ਕਾਰਨ ਕੀ ਰਹਿ ਚ ਹੈ ਕਾਰਨ ਵੇਖੋ ਜੀ ਆਪਾਂ ਦੇਖਦੇ ਹੀ ਆਏ ਕਿ ਬਈਆਂ ਦਾ ਪੰਜਾਬ ਦੇ ਵਿੱਚ ਗੁੰਡਾ ਰਾਜ ਜਿਹੜਾ ਦਿਨ ਬਦ ਦਿਨ ਵੱਧ ਰਿਹਾ ਔਰ ਇਹਦੇ ਵਿੱਚ ਜਿਹੜੀ ਸਪੋਰਟ ਵਾ ਸਾਡੇ ਪੰਜਾਬੀ ਜਿਹੜੇ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਕਰ ਰਹੇ ਆ ਔਰ ਇਹਨਾਂ ਨੂੰ ਨਹੀਂ ਚਾਹੀਦਾ ਇਹ ਆਪਣੇ ਪੈਰ ਤੇ ਆਪ ਵੀ ਖਿਡਾੜੀ ਮਾਰਦੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਵੇਗਾ ਤਾਂ ਫਿਰ ਇਹਨਾਂ ਨੂੰ ਪਤਾ ਲੱਗੇਗਾ ਕਿਉਂਕਿ ਸਾਨੂੰ ਪੰਜਾਬੀ ਹੋਣ ਦੇ ਸੁਨਾਤੇ ਸਾਨੂੰ ਆਪਣੇ ਜਿਹੜੇ ਪੰਜਾਬੀ ਆ ਉਹਨਾਂ ਨੂੰ ਪਹਿਲ ਦੀ ਅਧਾਰ ਤੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਸਰ ਜੀ ਕਾਰਨ ਕਿ ਤੁਹਾਡੇ ਇੱਕ ਪਾਸੇ ਪੰਜਾਬ ਪੂਰੇ ਵਿੱਚ ਪ੍ਰਵਾਸੀ ਭਜਾਓ ਦੀ ਲੀਹ ਚੱਲ ਰਹੀ ਹੈ ਤੇ ਇੱਕ ਪਾਸੇ ਪੰਜਾਬੀ ਇਨਸਾਨ ਨੇ। ਗੱਲ ਦੇ ਤਾਂ ਨਾ ਉਹ ਗੱਲ ਕਰ ਰਹੇ ਆ ਜੀ ਕਿਤੇ ਨਾ ਕਿਤੇ ਜਦੋਂ ਵੇਖੀਏ ਆਪਾਂ ਵੀ ਸਾਡੇ ਜਿੱਥੇ ਜਦੋਂ ਵੀ ਕਿਤੇ ਢਾਹ ਲੱਗਦੀ ਆ ਸ਼ੁਰੂ ਤੋਂ ਵੇਖੀਏ ਮਿਸਲਾਂ ਦੇ ਤੌਰ ਤੇ ਆਪਾਂ ਵੇਖੀਏ ਤੇ ਸਾਡੀ ਕੌਮ ਦੇ ਗਦਾਰਾਂ ਨੇ ਹਮੇਸ਼ਾ ਜਿਹੜੀ ਢਾਹ ਲਾਈ ਆ। ਇਸ ਟਾਈਮ ਵੀ ਜਿਹੜੇ ਆ ਕੁਝ ਨਾ ਕੁਝ ਸਾਡੇ ਪੰਜਾਬੀ ਜਿਹੜੇ ਆ ਗਦਾਰੀ ਵਾਲਾ ਰੋਲ ਅਦਾ ਕਰ ਰਹੇ ਆ। ਇਸੇ ਕਾਰਨ ਜਿਹੜਾ ਭਈਆਂ ਨੂੰ ਜਿਹੜਾ ਵਾ ਉਹਦਾ ਬਲ ਮਿਲ ਰਿਹਾ ਵਾ ਤੇ ਅਸੀਂ ਚਾਹੁੰਨੇ ਕਿ ਸਾਡੇ ਜਿਹੜੇ ਪੰਜਾਬੀ ਆ ਉਹ ਸਿੱਧੇ ਤੌਰ ਤੇ ਜਿਹੜਾ ਵਾ ਭਈਆਂ ਦੇ ਖਿਲਾਫ ਡਟ ਕੇ ਸਾਥ ਦੇਣ ਉਹ ਕਿਦਾਂ ਦੇ ਕ੍ਰਾਈਮ ਹੋ ਰਹੇ ਕਿਦਾਂ ਦੇ ਅਪਰਾਧ ਕਰ ਰਹੇ ਆ ਔਰ ਇਹ ਭਈਏ ਜਿਹੜੇ ਆ ਫਿਰ ਵੀ ਸਾਡੇ ਤੇ ਰਾਜ ਕਰ ਰਹੇ ਆ ਇਹਨਾਂ ਨੂੰ ਜਿਹੜਾ ਵਾ ਠੱਲ ਪਾਉਣ ਲਈ ਸਾਨੂੰ ਇਕਤਾ ਕਰਨੀ ਪੈਣੀ ਰੋਜ਼ ਪ੍ਰਦਰਸ਼ਨ ਕਿੰਨਾ ਚਿਰ ਕਰਨੇ ਰਹਿ ਗਏ ਹੁਣ ਜਿੰਨਾ ਚਿਰ ਜੀ ਵੇਖੋ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਚੱਲੇਗਾ ਇਹਦੇ ਵਿੱਚ ਹੁਣ ਸਾਡੇ ਚੇਅਰਮੈਨ ਲਾਡੀ ਨਾਸ ਜੀ ਬਾਬਾ ਸਨੀ ਸੋਤਾ ਜੀ ਤੇ ਸਾਡੇ ਬਾਬਾ ਜੀ ਆਪਣੇ ਨੰਬਰਦਾਰ ਸਾਹਿਬ ਤੇ ਹੋਰ ਵੀ ਸਾਡੀਆਂ ਜਥੇਬੰਦੀਆਂ ਇੱਥੇ ਪਹੁੰਚ ਰਹੀਆਂ ਜੇਕਰ ਪ੍ਰਸ਼ਾਸਨ ਸਾਨੂੰ ਇਨਸਾਫ ਨਹੀਂ ਦਿੰਦਾ ਤੇ ਜਿਹੜਾ ਵਾ ਇਹ ਸੰਘਰਸ਼ ਤੇਜ਼ ਹੋ ਸਕਦਾ ਸਬਜੀ ਮੰਡੀ ਮੰਨਾ ਵਿਖੇ ਦੋ ਧਿਰਾਂ ਦਾ ਆਪਸ ਵਿੱਚ ਪੈਸਿਆਂ ਦੇ ਲੈਣ ਦੇ ਤੋਂ ਤਕਰਾਰ ਹੋਇਆ ਸੀ ਜਿਸ ਸੰਬੰਧ ਵਿੱਚ ਇੱਕ ਧਿਰ ਵੱਲੋਂ ਜਿਲ੍ਹਾ ਸੀ ਉਹ ਕੰਟਰੋਲ ਰੂਮ ਤੇ 192 ਤੇ 112 ਨੰਬਰ ਤੇ ਜਿਹੜੀ ਸੀ ਉਹ ਸ਼ਿਕਾਇਤ ਕੀਤੀ ਗਈ ਸੀ ਜਿਸ ਤੇ ਸਾਡੇ ਸਾਥੀ ਨੌਜਵਾਨਾਂ ਨੇ ਜਿਹੜਾ ਅਸੀਂ ਪੀਸੀਆਰ ਕਰਮਚਾਰੀਆਂ ਨੇ ਮੌਕੇ ਪਹੁੰਚ ਕੇ ਦੋਵਾਂ ਧਿਰਾਂ ਨੂੰ ਆਪਣਾ ਆਪਣਾ ਪੱਖ ਰੱਖਣ ਵਾਸਤੇ ਜਿਹੜਾ ਸੀ ਉਹ ਸਾਡੇ ਤਲਬ ਕੀਤਾ ਸੀ ਤੇ ਜਿਸ ਤੇ ਦਰਿਆਫਤ ਦੌਰਾਨ ਜਿਹੜਾ ਸੀ ਉਹ ਪਾਇਆ ਗਿਆ ਕਿ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਹੈ ਜੋ ਕੂਰਤ ਚ ਚੱਲ ਰਿਹਾ ਹੈ ਲੇਕਿਨ ਜਿਹੜੀ ਉਹ ਦੋਵੇਂ ਧਿਰਾਂ ਜਿਹੜੀ ਅਸੀਂ ਇੱਕ ਦੂਜੇ ਤੋਂ ਤਾਵਲ ਰਹੋ ਨਹੀਂ ਸੀ ਝਗੜਾ ਨਾ ਹੋ ਜਾਵੇ ਇਸ ਕਰਕੇ ਅਸੀਂ ਦੋਵਾਂ ਧਿਰਾਂ ਨੂੰ ਡਿਟੇਨ ਕੀਤਾ ਸੀ ਵੀ ਇਹ ਕਿਤੇ ਜਿਹੜੇ ਧਰਾਨ ਲੜ ਝਗੜ ਕੇ ਜਿਹੜਾ ਉਹ ਸ਼ਾਂਤੀ ਦਾ ਭੰਗ ਕਰ ਦੇਣ ਜਿਸ ਦੇ ਚਲਦਿਆਂ ਜਦੋਂ ਇੱਕ ਧਿਰ ਜਿਹੜੀ ਪੈਸੇ ਦੇਂਦਾਰ ਸੀ ਜਿਹਦੇ ਖਿਲਾਫ ਕੇਸ ਵੀ ਦੂਜੀ ਧਿਰ ਨੇ ਕੀਤਾ ਹੋਇਆ ਸੀ ਉਹ ਦਿਨ ਦੇ ਜਿਹੜੇ ਸੀ ਅ ਮਗਰ ਮਤਬਾਰਾ ਹੈ ਸੰਨ ਉਹ ਇਸ ਚੀਜ਼ ਤੋਂ ਥੋੜਾ ਜਿਆ ਨਰਾਜ਼ ਹੋ ਕੇ ਉਹਨਾਂ ਨੇ ਆਪਣਾ ਪ੍ਰਦਰਸ਼ਨ ਵੀ ਸਾਡੇ ਜਿਹੜਾ ਬੰਦਾ ਜੀ ਉਹ ਬਾਅਦ ਆਇਆ ਤੁਸੀਂ ਜਿਹੜਾ ਦੂਸਰਾ ਬੰਦਾ ਜਿੰਨੇ ਪੈਸੇ ਲੈਣੇ ਸੀ ਉਹ ਪ੍ਰਵਾਸੀ ਕਮਿਊਨਿਟੀ ਨੂੰ ਉਹਨਾਂ ਕਾਇਬ ਲੌਂਗ ਕਰਦਾ ਉਹਦੇ ਕਰਕੇ ਤੁਸੀਂ ਉਸ ਦੀ ਸ਼ਾਇਦ ਹੈਲਪ ਕਰ ਰਹੇ ਹੋ ਲੇਕਿਨ ਕਾਨੂੰਨ ਦੇ ਦਾਇਰੇ ਦੇ ਵਿੱਚ ਸਭ ਇਨਸਾਨ ਇੱਕ ਨੇ ਚਾਹੇ ਉਹ ਪ੍ਰਵਾਸੀ ਹੈ ਤੇ ਚਾਹੇ ਉਹ ਬਿਹਾਰ ਦਾ ਹੈ ਦੂਜਾ ਹੈ ਉਹ ਹੈ ਤਾਂ ਹਿੰਦੁਸਤਾਨੀ ਹੈ ਅਸੀਂ ਕਿਸੇ ਜਿਹੜਾ ਇਨਸਾਨੀਅਤ ਨਾਤੇ ਜੋ ਕਾਨੂੰਨ ਦੇ ਦਾਇਰੇ ਚ ਰਹਿ ਕੇ ਜੋ ਕਰ ਵੀ ਕਰਨ ਲੱਗੇ ਸੀ ਲੇਕਿਨ ਬਾਅਦ ਵਿੱਚ ਇਹਨਾਂ ਦੇ ਮੋਤਬਾਰੇ ਨੇ ਜਿਹੜਾ ਸੀ ਉਹ ਆ ਕੇ ਤੇ ਕਹਿੰਦੇ ਜੀ ਕੋਈ ਗੱਲ ਨਹੀਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜੇ ਟੇਬਲ ਤੇ ਬੈਠ ਕੇ ਦੋਹਾਂ ਧਿਰਾਂ ਦਾ ਮਸਲਾ ਹੱਲ ਹੋ ਜਾਵੇ ਤੇ ਕਿਰਪਾ ਕਰਕੇ ਸਾਨੂੰ ਸਮਾਂ ਦਿੱਤਾ ਜਾਵੇ ਜਿਸ ਕਰਕੇ ਜਿਹੜਾ ਅਸੀਂ ਹਾਲ ਦੀ ਕੜੀ ਅਸੀਂ ਇਸ ਚੀਜ਼ ਨੂੰ ਉਹਨਾਂ ਦੀ ਬੇਨਤੀ ਨੂੰ ਪ੍ਰਮਾਨ ਕਰਦੇ ਹੋਏ ਇਹਨਾਂ ਨੂੰ ਸਮਾਂ ਦਿੱਤਾ ਹੈ ਤੇ ਜੇ ਇਹਨਾਂ ਦਾ ਮੋਤਵਾਦ ਨੇ ਵੇਚ ਦਿੰਦੇ ਆ ਬਹੁਤ ਵਧੀਆ ਗੱਲ ਹੈ ਜੇ ਨਹੀਂ ਨਿਪੜੇਗਾ ਬਾਕੀ ਅਦਰਵਾਇਜ਼ ਪੈਸੇ ਦਾ ਲੈਣ-ਦੇਣ ਤੇ ਕੋਰਟ ਮੈਟਰ ਆ ਉਹ ਕੋਰਟ ਆਲਰੇਡੀ ਵਿਚਾਰ ਅਧੀਨ ਹੈ ਅਸੀਂ ਤੇ ਆਪਣੇ ਇਲਾਕੇ ਦੇ ਏਰੀਏ ਦੇ ਵਿੱਚ ਜਿਹੜੀ ਆ ਉਹ ਸ਼ਾਂਤੀ ਬਹਾਲ ਰੱਖਣੀ ਆ ਵੀ ਸਾਡਾ ਰੁਕਿਆ ਗਿਆ ਸੀ ਪਰਵਾਸੀ ਨੂੰ ਇਹ ਮੈਰਬੰਦ ਕੀਤਾ ਗਿਆ ਸਾਡੇ ਕੋਲ ਕੀਤਾ ਗਿਆ ਨਹੀਂ ਅਸੀਂ ਦੋਨਾਂ ਹੀ ਧਿਰਾਂ ਨੂੰ ਜਿਹੜਾ ਸੀ ਉਹ ਡਿਟੇਨ ਕੀਤਾ ਸੀ ਵੀ ਇਹ ਕਿਤੇ ਝਗੜਾ ਨਾ ਪੈਣ ਕਿਸੇ ਦੇ ਸਰਪੇਟ ਨਾਲ ਲੱਗ ਜੇ ਜਾਂ ਕਿਸ ਤਰ੍ਹਾਂ ਨਾਲ ਸਾਡੇ ਇਲਾਕੇ ਦੀ ਸ਼ਾਂਤੀ ਨਾ ਭੰਗ ਹੋਵੇ ਜਿੱਦੇ ਕਰਕੇ ਅਸੀਂ ਡਿਟੇਨ ਕੀਤਾ ਸੀ ਲੇਕਿਨ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਉਹ ਦੋਨੋਂ ਹੀ ਧਿਰਾਂ ਜਿਹੜੀ ਅਸੀਂ ਸਾਡੇ ਕੋਲ ਜਿਹੜੀਆਂ ਅਸੀਂ ਡਿਟੇਨਸ ਆ ਉਹ ਬਾਤ ਦੇ ਵਿੱਚ ਹਾਲੇ ਇੱਕ ਤੈਨੂੰ ਅਸੀਂ ਭੇਜ ਦਿੱਤਾ ਗਿਆ ਹੈ ਉਹ ਦੂਜੀ ਤਰਨੂਗ ਜਿਹੜਾ ਆ ਜੇਕਰ ਉਹਦੇ ਮਗਰ ਵੀ ਕੋਈ ਜਨਵਰੀ ਇਸ ਤੀ ਜੀ ਲੈਂਦੇ ਨੇ ਵੀ ਕੋਈ ਸ਼ਾਂਤੀ ਜਿਹੜੀ ਭੰਗ ਨਹੀਂ ਹੋਏਗੀ ਉਹ ਮੈਂਨਟੇ ਪੁਲਿਸ ਦਾ ਲਾਇਨ ਆਰਡਰ ਜਿਹੜਾ ਹੈ ਉਹ ਮੇਨਟੇਨ ਰੱਖਣਾ ਸਾਡੀ ਡਿਊਟੀ ਹੈ ਦਿਨ-ਦਿਆਂ ਤੇ ਦਿਨ ਚੱਲ ਰਹੇ ਨੇ ਇਸ ਕਰਕੇ ਇਲਾਕੇ ਦੇ ਵਿੱਚ ਸ਼ਾਂਤੀ ਜਿਹੜੀ ਬਹੁਤ ਜ਼ਰੂਰੀ ਹੈ